ਜਦੋਂ ਅੰਗਰੇਜ਼ਾਂ ਨੇ ਦਰਬਾਰ ਸਾਹਿਬ ਨੂੰ ਢਾਹ ਕੇ ਉਹਦੇ ਉੱਤੇ ਚਰਚ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਤਾਂ ਇਹੋ ਜਿਹਾ ਲੌਕਿਕ ਚਮਤਕਾਰ ਹੋਇਆ ਸੀਗਾ ਕਿ ਅੰਗਰੇਜ਼ਾਂ ਦੀ ਰੂਹ ਤੱਕ ਕੰਬ ਗਈ ਸੀ। ਅਸਲ ਦੇ ਵਿੱਚ ਇਹੋ ਜਿਹਾ ਕੀ ਚਮਤਕਾਰ ਹੋਇਆ ਸੀਗਾ ਕਿ ਅੰਗਰੇਜ਼ਾਂ ਦੀਆਂ ਚੀਕਾਂ ਨਿਕਲ ਗਈਆਂ ਸੀ? ਅਸਲ ਦੇ ਵਿੱਚ ਅੰਗਰੇਜ਼ਾਂ ਦੀ ਸੋਚਣੀ ਸੀਗੀ ਕਿ ਅਗਰ ਅਸੀਂ ਦਰਬਾਰ ਸਾਹਿਬ ਨੂੰ ਢਾਹ ਕੇ ਉਹਦੇ ਉੱਤੇ ਅਸੀਂ ਆਪਣੇ ਧਰਮ ਦੀ ਚਰਚ ਬਣਾ ਦਾਂਗੇ, ਤਾਂ ਅਸੀਂ ਪੂਰੀ ਦੁਨੀਆ ਤੇ ਫਤਿਹ ਕਾਇਮ ਕਰ ਲਾਂਗੇ, ਅਸੀਂ ਪੂਰੀ ਦੁਨੀਆ ਨੂੰ ਕੰਟਰੋਲ ਕਰਨ ਲੱਗ ਜਾਂਗੇ ਅਗਰ ਅਸੀਂ ਦਰਬਾਰ ਸਾਹਿਬ ਨੂੰ ਢਾਹ ਕੇ ਉਹਦੇ ਤੇ ਚਰਚ ਬਣਾ ਲਾਂਗੇ। ਅਸਲ ਦੇ ਵਿੱਚ ਉਹਨੂੰ ਬਹੁਤ ਸਾਰੇ ਲੋਕ ਕਮੈਂਟ ਕਰਨਗੇ ਕਿ ਅਸੀਂ ਪੂਰੀ ਜ਼ਿੰਦਗੀ ਦੇ ਵਿੱਚ ਐ ਕਦੇ ਸੁਣੀ ਨਹੀਂ ਕਿ ਅੰਗਰੇਜ਼ਾਂ ਨੇ ਦਰਬਾਰ ਸਾਹਿਬ ਨੂੰ ਢਾਹ ਕੇ ਉਹਦੇ ਉੱਤੇ ਚਰਚ ਬਣਾਉਣ ਦੀ ਕੋਸ਼ਿਸ਼ ਕੀਤੀ ਹੋਵੇ। ਨਿਸ਼ਚਿੰਤ ਰਹੋ, ਤੁਹਾਨੂੰ ਸਾਰੀ ਡਿਟੇਲ ਦੇ ਵਿੱਚ ਦੱਸੂੰਗਾ ਕਿ ਕਿਹੜੀ ਬੁੱਕ ਦੇ ਵਿੱਚੋਂ, ਕਿੰਨੇ ਨੰਬਰ ਪੰਨੇ ਦੇ ਵਿੱਚੋਂ ਮੈਂ ਡੇਟਾ ਤੁਹਾਡੇ ਸਾਹਮਣੇ ਲੈ ਕੇ ਆਇਆ ਹੈਗਾ ਤੇ ਅਸਲ ਦੇ ਵਿੱਚ ਘਟਨਾ ਕਿੰਨੀ ਤਰੀਕ ਨੂੰ ਹੋਈ ਸੀਗੀ, ਮੈਂ ਉਹਦੇ ਬਾਰੇ ਵੀ ਗੱਲ ਕਰੂੰਗਾ ਤੁਹਾਡੇ ਨਾਲ। ਇਸ ਘਟਨਾ ਬਾਰੇ ਜੋ ਚਮਤਕਾਰ ਹੋਇਆ ਸੀਗਾ ਦਰਬਾਰ ਸਾਹਿਬ ਦੇ ਵਿੱਚ ਵੀ ਸੋਨੇ ਦੀਆਂ ਪੰਕਤੀਆਂ ਦੇ ਵਿੱਚ ਇਸ ਘਟਨਾ ਬਾਰੇ, ਇਸ ਘਟਨਾ ਦਾ ਜ਼ਿਕਰ ਕੀਤਾ ਹੋਇਆ। ਵੀਡੀਓ 'ਚ ਅੱਗੇ ਜਾਣ ਤੋਂ ਪਹਿਲਾਂ ਸਾਰਿਆਂ ਨੂੰ ਇੱਕ ਨਿੱਕੀ ਜਿਹੀ ਰਿਕਵੈਸਟ ਹੈ ਕਿ ਪੇਜ ਨੂੰ ਫਾਲੋ ਜ਼ਰੂਰ ਕਰ ਲਿਓ। ਇੱਥੇ ਕੀ ਸਿਸਟਮ ਚੱਲਦਾ ਹੈਗਾ, ਜੇ ਤੁਸੀਂ ਕੋਈ ਨੰਗੇ ਜਿਹੇ ਕੱਪੜੇ ਪਾ ਕੇ ਆ ਜਾਓਗੇ, ਲੱਚਰਤਾ ਫੈਲਾਓਗੇ, ਗਾਲਾਂ ਕੱਢੋਗੇ ਸੋਸ਼ਲ ਮੀਡੀਆ ਤੇ, ਤਾਂ ਤੁਹਾਡੇ ਦਿਨਾਂ ਦੇ ਵਿੱਚ ਹੀ ਲੱਖਾਂ ਤੋਂ ਕਰੋੜਾਂ ਫਾਲੋਅਰ ਬਣ ਜਾਣਗੇ। ਪਰ ਜੇ ਤੁਸੀਂ ਨੌਲੇਜੇਬਲ ਵੀਡੀਓ ਪਾਓਗੇ, ਲੋਕਾਂ ਨੂੰ ਗਿਆਨ ਦੀਆਂ ਵੀਡੀਓਜ਼ ਦੱਸੋਗੇ, ਗਿਆਨ ਬਾਰੇ ਦੱਸੋਗੇ, ਤਾਂ ਤੁਹਾਡੇ ਫਾਲੋਅਰ ਹੌਲੀ ਹੌਲੀ ਵਧਣਗੇ। ਤੇ ਇਹੀ ਚੀਜ਼ ਦੇਖ ਕੇ ਜਿਹੜੇ ਨਵਾਂ ਯੂਥ ਹੈਗਾ, ਨਵੇਂ ਮੁੰਡੇ ਨੇ, ਨਵੇਂ ਕੁੜੀਆਂ ਨੇ, ਉਹ ਗਿਆਨ ਵਾਲੀਆਂ ਵੀਡੀਓਜ਼ ਤੋਂ ਦੂਰ ਜਾ ਕੇ ਲੱਚਰਤਾ ਫੈਲਾਉਂਦੇ ਨੇ, ਨੰਗੇ ਕੱਪੜੇ ਪਾਉਂਦੇ ਨੇ ਵੀ ਗਿਆਨ ਵਾਲੀਆਂ ਵੀਡੀਓ ਦੇਖ ਕੇ ਯਾਰ ਕੌਣ ਫੋਲੋ ਕਰਦਾਗਾ, ਇੱਥੇ ਆਪਾਂ ਲੱਚਰਤਾ ਫੈਲਾਵਾਂਗੇ ਤਾਂ ਆਪਣੇ ਫਾਲੋਅਰ ਦਿਨਾਂ ਦੇ ਵਿੱਚ ਵਧ ਜਾਣਗੇ। ਤਾਂ ਹੋਰਾਂ ਮੁੰਡਿਆਂ ਨੂੰ ਵੀ ਮੋਟੀਵੇਸ਼ਨ ਮਿਲੇ, ਨਵੇਂ ਯੂਥ ਨੂੰ ਵੀ ਮੋਟੀਵੇਸ਼ਨ ਮਿਲੇ। ਤਾਂ ਸਾਰਿਆਂ ਨੂੰ ਨਿੱਕੀ ਜਿਹੀ ਰਿਕੁਐਸਟ ਹੈਗੀ ਕਿ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੇ ਵਧੀਆ ਲੱਗੀ ਤਾਂ। ਅਸਲ ਦੇ ਵਿੱਚ ਕਹਾਣੀ ਸ਼ੁਰੂ ਹੁੰਦੀ ਹੈਗੀ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਸਿੱਖਾਂ ਦੀ ਨੀਂਹ ਰੱਖਦੇ ਨੇਗੇ, ਸਿੱਖ ਧਰਮ ਦੀ ਨੀਂਹ ਰੱਖਦੇ ਨੇਗੇ, ਤੇ ਉਦੋਂ ਤੋਂ ਹੀ ਲੈ ਕੇ ਅੱਜ ਦੀ ਡੇਟ ਤੱਕ ਸਿੱਖਾਂ ਨੂੰ ਮੁਕਾਉਣ ਦੀਆਂ, ਸਿੱਖੀਜ਼ਮ ਨੂੰ ਖਤਮ ਕਰਨ ਦੀਆਂ ਕੋਝੀਆਂ ਚਾਲਾਂ ਕੋਈ ਨਾ ਕੋਈ ਚੱਲਦਾ ਆ ਰਿਹਾ। ਉਹ ਚਾਹੇ ਵੱਡੇ ਤੋਂ ਵੱਡਾ ਰਾਜਾ ਹੋਵੇ, ਚਾਹੇ ਕੋਈ ਆਮ ਸਿਪਾਹੀ ਹੋਵੇ, ਚਾਹੇ ਕੋਈ ਕਮਾਂਡਰ ਹੋਵੇ, ਸਾਰੇ ਉੱਜੜ ਗਏ। ਸਿੱਖਾਂ ਨੂੰ ਉਜਾੜਨ ਵਾਲੇ ਆਪ ਹੀ ਉੱਜੜ ਗਏ। ਉੱਜੜਦੇ ਆਏ ਨੇ ਸਿੱਖਾਂ ਨੂੰ ਉਜਾੜਨ ਵਾਲੇ, ਤੇ ਸਿੱਖਾਂ ਨੂੰ ਉਜਾੜਨ ਵਾਲੇ ਅੱਜ ਵੀ ਉੱਜੜ ਰਹੇ ਨੇ। ਤੇ ਆਉਣ ਵਾਲੇ ਟਾਈਮ ਦੇ ਵਿੱਚ, ਇਨ ਫਿਊਚਰ ਦੇ ਵਿੱਚ ਵੀ ਅਗਰ ਕੋਈ ਸਿੱਖਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰੂਗਾ, ਤਾਂ ਉਹਦਾ ਵੀ ਹਸ਼ਰ ਇਹੀ ਹੋਊਗਾ ਜੋ ਪੁਰਾਣੇ ਜ਼ਮਾਨੇ ਤੋਂ ਚੱਲਦਾ ਆ ਰਿਹਾ, ਅਗਲੇ ਦਾ ਵੀ ਉੱਜੜ ਹੀ ਜਾਊਗਾ। ਅਸਲ ਦੇ ਵਿੱਚ ਅਹਿਮਦ ਸ਼ਾਹ ਦੁਰਰਾਨੀ ਯਾਨੀ ਕਿ ਅਹਿਮਦ ਸ਼ਾਹ ਅਬਦਾਲੀ ਨੇ ਸਿੱਖਾਂ ਦਾ ਕਤਲੇਆਮ ਕੀਤਾ ਸੀਗਾ, ਜਿਹਨੂੰ ਵੱਡੇ ਘੱਲੂਘਾਰੇ ਵਜੋਂ ਵੀ ਜਾਣਿਆ ਜਾਂਦਾ। ਉਸ ਤੋਂ ਬਾਅਦ ਵੀ ਸਿੱਖ ਦੁਬਾਰਾ ਖੜੇ ਹੋ ਗਏ ਸੀ। ਇੱਕ ਵਾਰ ਤਾਂ ਅਹਿਮਦ ਸ਼ਾਹ ਅਬਦਾਲੀ ਨੇ ਧਰਤੀ ਤੋਂ ਸਿੱਖਾਂ ਦੀ ਅੱਧੀ ਪਾਪੂਲੇਸ਼ਨ ਹੀ ਖਤਮ ਕਰਤੀ ਸੀਗੀ, ਪਰ ਫਿਰ ਵੀ ਸਿੱਖ ਆਪਣੀ ਹਿੰਮਤ ਦੇ ਨਾਲ ਉੱਠੇ ਤੇ ਅਬਦਾਲੀ ਦਾ ਮੁਕਾਬਲਾ ਕਰਨ ਦੇ ਲਈ ਉੱਠੇ। ਉਸ ਤੋਂ ਬਾਅਦ ਅਬਦਾਲੀ ਨੇ ਆਪਣੇ ਵਜ਼ੀਰ ਨੂੰ ਪੁੱਛਿਆ ਵੀ ਯਾਰ ਸਿੱਖ ਇਹ ਕਿਹੋ ਜਿਹੀ ਕੌਮ ਆ ਗਈ, ਮੈਂ ਸਿੱਖਾਂ ਨੂੰ ਅੱਧੇ ਸਿੱਖਾਂ ਨੂੰ ਖਤਮ ਕਰਤਾ ਧਰਤੀ ਤੋਂ, ਪਰ ਇਹ ਫੇਰ ਉੱਠ ਖੜੇ, ਫੇਰ ਮੇਰਾ ਮੁਕਾਬਲਾ ਕਰਨ ਦੇ ਲਈ ਆ ਜਾਂਦੇ ਨੇਗੇ। ਅਸਲ ਦੇ ਵਿੱਚ ਇਹਨਾਂ ਦਾ ਪਾਵਰ ਹਾਊਸ ਕੀ ਹੈ, ਇਹਨਾਂ ਨੂੰ ਸ਼ਕਤੀ ਕਿੱਥੋਂ ਮਿਲਦੀ ਹੈਗੀ, ਇਹਨਾਂ ਦੇ ਵਿੱਚ ਜੁਰਤ ਇਹੋ ਜਿਹੀ ਕਿੱਥੋਂ ਆਉਂਦੀ ਹੈ ਵੀ ਮੈਂ ਇਹੋ ਜਿਹੀ ਕੌਮ ਜ਼ਿੰਦਗੀ ਦੇ ਵਿੱਚ ਦੇਖੀ ਨਹੀਂ। ਮੈਂ ਬਥੇਰੀਆਂ ਜੰਗਾਂ ਲੜੀਆਂ ਨੇਗੀਆਂ, ਪਰ ਇੱਕ ਜੰਗ ਤੋਂ ਬਾਅਦ ਅਗਲੇ ਸਾਹਮਣੇ ਵਾਲੀ ਜਿਹੜੀ ਵੀ ਕੌਮ ਹੁੰਦੀ ਹੈਗੀ ਉਹ ਢਹਿ ਢੇਰੀ ਹੋ ਜਾਂਦੀ ਹੈਗੀ, ਪਰ ਇਹ ਹੁੰਦੀ ਨਹੀਂ ਢਹਿ ਢੇਰੀ, ਇਹ ਫੇਰ ਮੇਰਾ ਮੁਕਾਬਲਾ ਕਰਨ ਦੇ ਲਈ ਆ ਜਾਂਦੇ ਨੇ। ਤਾਂ ਅਹਿਮਦ ਸ਼ਾਹ ਅਬਦਾਲੀ ਦਾ ਜਿਹੜਾ ਵਜ਼ੀਰ ਸੀਗਾ ਉਹਨੂੰ ਕਹਿੰਦਾ ਗਾ ਕਿ ਇਹਨਾਂ ਕੋਲ ਆਬੇ ਹਯਾ ਵਾ ਤੇ ਉਹ ਤੋਂ ਇਹ ਪਾਵਰ ਲੈਂਦੇ ਨੇਗੇ, ਉਹ ਇਹਨਾਂ ਦਾ ਪਾਵਰ ਹਾਊਸ ਹੈਗਾ।
ਅਸਲ ਦੇ ਵਿੱਚ ਆਬੇ ਹਯਾਤ ਦਾ ਮਤਲਬ ਹੁੰਦਾਗਾ ਪਵਿੱਤਰ ਪਾਣੀ, ਅੰਮ੍ਰਿਤ, ਜਿਹਨੂੰ ਪੀ ਕੇ ਕੋਈ ਵੀ ਬੰਦਾ ਅਮਰ ਹੋ ਜਾਂਦਾਗਾ। ਅਸਲ ਦੇ ਵਿੱਚ ਉਹ ਗੱਲ ਕਰ ਰਿਹਾ ਸੀ ਦਰਬਾਰ ਸਾਹਿਬ ਦੇ ਪਵਿੱਤਰ ਸਰੋਵਰ ਦੀ। ਇਸ ਤੋਂ ਬਾਅਦ ਅਹਿਮਦ ਸ਼ਾਹ ਅਬਦਾਲੀ ਆਪਣੇ ਮਨ ਦੇ ਵਿੱਚ ਠਾਣ ਲੈਂਦਾਗਾ ਵੀ ਜੇ ਮੈਂ ਸਿੱਖਾਂ ਨੂੰ ਧਰਤੀ ਤੋਂ ਖਤਮ ਕਰਨਾ, ਸਿੱਖੀਜ਼ਮ ਖਤਮ ਕਰਨਾਗਾ, ਤਾਂ ਸਭ ਤੋਂ ਪਹਿਲਾਂ ਮੈਨੂੰ ਇਹਨਾਂ ਜਿੱਥੋਂ ਇਹ ਪਾਵਰ ਲੈਂਦੇ ਨੇ, ਜਿੱਥੋਂ ਇਹਨਾਂ ਨੂੰ ਸ਼ਕਤੀ ਮਿਲਦੀ ਆ। ਅਸਲ ਦੇ ਵਿੱਚ ਉਹ ਗੱਲ ਕਰ ਰਿਹਾ ਸੀਗਾ ਸ਼੍ਰੀ ਦਰਬਾਰ ਸਾਹਿਬ ਬਾਰੇ, ਸ਼੍ਰੀ ਹਰਿਮੰਦਰ ਸਾਹਿਬ ਬਾਰੇ ਤੇ ਉੱਥੋਂ ਦੇ ਪਵਿੱਤਰ ਸਰੋਵਰ ਬਾਰੇ ਕਿ ਸਭ ਤੋਂ ਪਹਿਲਾਂ ਮੈਨੂੰ ਉਹ ਖਤਮ ਕਰਨਾ ਪਊਗਾ, ਉਸ ਤੋਂ ਬਾਅਦ ਸਿੱਖ ਖਤਮ ਹੋਣਗੇ। ਤਾਂ ਅਹਿਮਦ ਸ਼ਾਹ ਅਬਦਾਲੀ ਚੱਲ ਪੈਂਦਾਗਾ ਸ਼੍ਰੀ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਨ ਦੇ ਲਈ। ਜਦੋਂ ਸ਼੍ਰੀ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਦਾਗਾ ਤਾਂ ਇੱਕ ਇੱਟ ਉਹਦੇ ਨੱਕ ਦੇ ਉੱਤੇ ਆ ਕੇ ਵੱਜਦੀ ਆ, ਉਸ ਤੋਂ ਬਾਅਦ ਉਸੇ ਇੱਟ ਕਰਕੇ, ਉਸੇ ਜ਼ਖਮ ਕਰਕੇ ਉਹਦੀ ਮੌਤ ਹੋ ਜਾਂਦੀ ਹੈਗੀ। ਅਹਿਮਦ ਸ਼ਾਹ ਅਬਦਾਲੀ ਆਪਣੀ ਵਾਹ ਲਾ ਲੈਂਦਾਗਾ, ਆਪਣੀ ਸਾਰੀ ਸੈਨਾ ਜਿੰਨੀ ਉਹਦੇ ਕੋਲ ਪਾਵਰ ਹੁੰਦੀ ਆ ਉਹ ਸਾਰੀ ਲਾ ਦਿੰਦਾਗਾ, ਪਰ ਉਹ ਸਾਰੇ ਸਿੱਖਾਂ ਨੂੰ ਖਤਮ ਨਹੀਂ ਕਰ ਪਾਉਂਦਾ ਹੈਗਾ। ਇਸ ਤੋਂ ਬਾਅਦ ਆਉਂਦਾ ਅੰਗਰੇਜ਼ਾਂ ਦਾ ਦੌਰ, ਅੰਗਰੇਜ਼ਾਂ ਦਾ ਰਾਜ ਆਉਂਦਾਗਾ। ਅੰਗਰੇਜ਼ਾਂ ਨੂੰ ਬਹੁਤ ਛੇਤੀ ਪਤਾ ਲੱਗ ਗਿਆ ਸੀਗਾ ਵੀ ਅਸੀਂ ਪੂਰੇ ਇੰਡੀਆ ਦੇ ਉੱਤੇ ਕਬਜ਼ਾ ਕਰੀ ਬੈਠੇ ਹਾਂਗੇ, ਪਰ ਸਿੱਖ ਸਾਡੇ ਕੰਟਰੋਲ 'ਚ ਨਹੀਂ ਆ ਰਹੇ ਹੈਗੇ, ਸਿੱਖ ਸਾਡੇ ਤੋਂ ਬਾਗੀ ਹੀ ਚੱਲਦੇ ਨੇਗੇ। ਤੇ ਅੰਗਰੇਜ਼ਾਂ ਨੂੰ ਬਹੁਤ ਜਲਦੀ ਪਤਾ ਲੱਗ ਗਿਆ ਸੀਗਾ ਕਿ ਇਹਨਾਂ ਦਾ ਪਾਵਰ ਹਾਊਸ ਜਿੱਥੋਂ ਇਹਨਾਂ ਨੂੰ ਸ਼ਕਤੀ ਮਿਲਦੀ ਆ ਉਹ ਸ਼੍ਰੀ ਹਰਿਮੰਦਰ ਸਾਹਿਬ ਆ, ਵੀ ਸਾਨੂੰ ਉਹਦੇ ਉੱਤੇ ਕਬਜ਼ਾ ਕਰਨਾ ਪਊਗਾ। ਤਾਂ ਅੰਗਰੇਜ਼ਾਂ ਨੇ ਕੀ ਕੀਤਾ ਗਾ, ਜਿਹੜੀ ਦਰਬਾਰ ਸਾਹਿਬ ਦੀ ਸਾਰੀ ਪਾਵਰ ਮੈਨੇਜਮੈਂਟ ਸੀਗੀ ਬੇਸਿਕਲੀ, ਉਹ ਸਾਰੀ ਆਪਣੇ ਡੀਸੀਆਂ ਨੂੰ ਪਾਵਰ ਦਿੱਤੀ ਦਰਬਾਰ ਸਾਹਿਬ ਦੇ ਬਾਰੇ ਮੈਨੇਜਮੈਂਟ ਦੀ, ਐਡਮਿਨਿਸਟ੍ਰੇਸ਼ਨ ਦੀ। ਉਸ ਤੋਂ ਬਾਅਦ ਅੰਗਰੇਜ਼ਾਂ ਦੇ ਜਿਹੜੇ ਡੀਸੀ ਲੱਗੇ ਹੋਏ ਸੀਗੇ, ਡੀਸੀਆਂ ਨੇ ਆਪਣੇ ਬੰਦੇ ਮੈਨੇਜਮੈਂਟ ਦੇ ਵਿੱਚ ਬਿਠਾਤੇ। ਤਾਂ ਅੰਗਰੇਜ਼ਾਂ ਨੇ ਪਲੈਨਿੰਗਾਂ ਕਰਨੀਆਂ ਸ਼ੁਰੂ ਕਰਤੀਆਂ ਵੀ ਕਿਵੇਂ ਆਪਾਂ ਦਰਬਾਰ ਸਾਹਿਬ ਨੂੰ ਆਪਣੇ ਕਬਜ਼ੇ ਦੇ ਵਿੱਚ ਕਰੀਏ। ਸਭ ਤੋਂ ਪਹਿਲਾਂ ਸੋਚਦੇ ਨੇਗੇ ਵੀ ਦਰਬਾਰ ਸਾਹਿਬ ਦੀ ਜਿਹੜੀ ਜਗ੍ਹਾ ਜਿੱਥੇ ਬਣਿਆ ਹੋਇਆ ਅਸੀਂ ਇਹਨੂੰ ਨਿਲਾਮ ਕਰ ਦਿੰਦੇ ਹੈਗੇ। ਬ੍ਰਿਟਿਸ਼ ਕੋਈ ਬਿਜ਼ਨਸਮੈਨ ਆਊਗਾ ਬਾਹਰੋਂ, ਆਪਾਂ ਇੰਗਲੈਂਡ ਤੋਂ ਬੁਲਾਵਾਂਗੇ ਉਹਨੂੰ ਤੇ ਉਹ ਆ ਕੇ ਉੱਥੇ ਆਪਣੀ ਕੋਈ ਫੈਕਟਰੀ ਵਗੈਰਾ ਕੁਛ ਨਾ ਕੁਛ ਨਵੀਂ ਚੀਜ਼ ਬਣਾਊਗਾ ਤੇ ਉੱਥੇ ਮਤਲਬ ਕਿ ਨਾਮੋ ਨਿਸ਼ਾਨ ਖਤਮ ਹੋ ਜਾਊਗਾ ਇਹ ਜਗ੍ਹਾ ਦਾ, ਠੀਕ ਆ। ਉਸ ਤੋਂ ਬਾਅਦ ਉਹ ਸੋਚਦੇ ਨੇ ਕਿ ਕੋਈ ਸਲਾਹ ਦਿੰਦਾ ਗਾ ਵੀ ਯਾਰ ਇੱਥੇ ਫਿਰ ਤੁਹਾਨੂੰ ਲੇਬਰ ਨਹੀਂ ਮਿਲਣੀ ਹੈਗੀ, ਵੀ ਜੇ ਕੋਈ ਇੱਥੇ ਆ ਕੇ ਆਪਣੀ ਕੋਈ ਫੈਕਟਰੀ ਲਾਊਗਾ, ਕੋਈ ਕੰਮ ਧੰਦਾ ਤੋਰੂਗਾ, ਵੀ ਇਹ ਤਾਂ ਉਹਨਾਂ ਦਾ ਧਾਰਮਿਕ ਚਿੰਨ੍ਹ ਆ, ਇੱਥੇ ਨਾ ਉਹਨਾਂ ਨੇ ਕੰਮ ਕਰਨ ਦੇਣਾਗਾ ਤੇ ਨਾ ਹੀ ਉਹਨਾਂ ਨੇ ਉਹ ਫੈਕਟਰੀ ਨੂੰ ਚੱਲਣ ਦੇਣਾਗਾ। ਤਾਂ ਇਸ ਤੋਂ ਬਾਅਦ ਅੰਗਰੇਜ਼ ਸਲਾਹ ਕਰਦੇ ਨੇ, ਪਲੈਨਿੰਗ ਕਰਦੇ ਨੇਗੇ ਵੀ ਚਲੋ ਆਪਾਂ ਐਂ ਕਰਦੇ ਆਂਗੇ ਵੀ ਅਸੀਂ ਇਹਨਾਂ ਦੇ ਧਰਮ ਨੂੰ, ਸਿੱਖੀਜ਼ਮ ਧਰਮ ਨੂੰ ਆਪਣੇ ਜਿਹੜਾ ਕ੍ਰਿਸਚਨ ਧਰਮ ਹੈਗਾ ਚਰਚ ਦੇ ਵਿੱਚ ਕਨਵਰਟ ਕਰ ਦਿੰਦੇ ਆਂਗੇ। ਤੇ ਅੰਗਰੇਜ਼ਾਂ ਨੇ ਸੋਚਿਆ ਕਿ ਦਰਬਾਰ ਸਾਹਿਬ ਦੀ ਜਗ੍ਹਾ ਦੇ ਉੱਤੇ ਹੁਣ ਆਪਾਂ ਚਰਚ ਬਣਾਵਾਂਗੇ। ਚਰਚ ਬਣਾਉਣ ਤੋਂ ਬਾਅਦ ਜਿੰਨੇ ਸਿੱਖ ਨੇ ਸਾਰਿਆਂ ਨੂੰ ਆਪਾਂ ਮੈਨੀਪੂਲੇਟ ਕਰਕੇ ਆਪਾਂ ਆਪਣੇ ਧਰਮ ਦੇ ਵਿੱਚ ਕਨਵਰਟ ਕਰ ਦਾਂਗੇ। ਉਸ ਤੋਂ ਬਾਅਦ ਆਪਾਂ ਪੂਰੀ ਦੁਨੀਆ ਦੇ ਉੱਤੇ ਫਤਿਹ ਕਾਇਮ ਕਰ ਲਾਂਗੇ, ਸਾਰੀ ਦੁਨੀਆ ਨੂੰ ਆਪਣੇ ਕੰਟਰੋਲ ਦੇ ਵਿੱਚ ਲੈ ਜਾਂਗੇ ਤੇ ਆਪਾਂ ਆਪਣੇ ਕ੍ਰਿਸਚਨਾਂ ਦਾ ਪਾਵਰ ਹਾਊਸ ਬਣਾਵਾਂਗੇ ਇਹ ਜਗ੍ਹਾ ਨੂੰ, ਵੀ ਇੱਥੇ ਜਦੋਂ ਸੋਨੇ ਦੀ ਚਰਚ ਬਣੀ ਹੋਊਗੀ, ਪੂਰੀ ਦੁਨੀਆ ਦੇ ਵਿੱਚ ਚਰਚੇ ਹੋਣਗੇ, ਸਾਰੇ ਦੁਨੀਆ ਦੇ ਜਿਹੜੇ ਆਪਣੇ ਧਰਮ ਵਾਲੇ ਕ੍ਰਿਸਚਨ ਨੇ ਉਹ ਸਾਰੇ ਉਰੇ ਆ ਕੇ ਆਪਣਾ ਨਤਮਸਤਕ ਹੋਣਗੇ, ਹਨਾ, ਵੀ ਸਿੱਖ ਵੀ ਉਰੇ ਨਤਮਸਤਕ ਹੋਣਗੇ, ਵੀ ਆਪਣੇ ਕੰਟਰੋਲ 'ਚ ਹੀ ਹੋ ਜਾਊਗਾ ਸਾਰਾ ਕੁਝ। ਇਸ ਤੋਂ ਬਾਅਦ ਆਖਿਰ ਤੀਹ ਅਪ੍ਰੈਲ ਅਠਾਰਾਂ ਸੌ ਸਤੱਤਰ ਨੂੰ ਅੰਗਰੇਜ਼ਾਂ ਦੇ ਕੁਝ ਅਫਸਰ ਆਉਂਦੇ ਨੇਗੇ। ਉਹ ਅਫਸਰ ਆ ਕੇ ਸਵੇਰੇ, ਅਸਲ ਦੇ ਵਿੱਚ ਇਹ ਜਿਹੜੀ ਗੱਲ ਹੋਈ ਸੀਗੀ ਸਵੇਰੇ ਸਾਢੇ ਚਾਰ ਵਜੇ ਦੀ ਹੈਗੀ, ਜਦੋਂ ਤੇ ਚਾਰ ਸੌ ਪਲੱਸ ਲੋਕ ਕੀਰਤਨ ਦਾ ਆਨੰਦ ਮਾਣ ਰਹੇ ਸੀ, ਉੱਥੇ ਅੰਗਰੇਜ਼ ਅਫਸਰ ਵੀ ਬੈਠੇ ਹੋਏ ਸੀਗੇ।
ਅਸਲ ਦੇ ਵਿੱਚ ਅਸਮਾਨ ਦੇ ਵਿੱਚੋਂ ਇੱਕ ਬਿਜਲੀ ਦਾ ਗੋਲਾ ਆਉਂਦਾਗਾ, ਉਹ ਦਰਵਾਜ਼ੇ ਵਿੱਚ ਦੀ ਦਾਖਲ ਹੋ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਫਟ ਜਾਂਦਾਗਾ। ਉਸ ਤੋਂ ਬਾਅਦ ਚਾਨਣ ਹੀ ਚਾਨਣ ਹੋ ਜਾਂਦਾ ਚਾਰੇ ਪਾਸੇ ਤੇ ਇੱਕ ਤਾਰ ਦਰਵਾਜ਼ੇ ਵਿੱਚੋਂ ਦੀ ਬਾਹਰ ਚਲੀ ਜਾਂਦੀ ਹੈ। ਜਿਹੜੇ ਉਸ ਟਾਈਮ ਤੇ ਅੰਗਰੇਜ਼ਾਂ ਦੇ ਅਫਸਰ ਅੰਦਰ ਬੈਠੇ ਸੀ ਜਾਂ ਬਾਹਰ ਖੜੇ ਸੀ, ਸਾਰੇ ਕੰਬ ਜਾਂਦੇ ਨੇ, ਸਾਰਿਆਂ ਦੀਆਂ ਰੂਹਾਂ ਤੱਕ ਕੰਬ ਜਾਂਦੇ ਨੇ, ਚੀਕਾਂ ਮਾਰਦੇ ਨੇ ਤੇ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਸਾਡੇ ਤੋਂ ਕਿੱਡੀ ਵੱਡੀ ਭੁੱਲ ਹੋਣ ਵਾਲੀ ਸੀਗੀ। ਉਸ ਤੋਂ ਬਾਅਦ ਉਹ ਆਪਣੀ ਗਲਤੀ ਦਾ ਅਹਿਸਾਸ ਕਰਦੇ ਨੇਗੇ ਤੇ ਆਪਣੀ ਭੁੱਲ ਬਖਸ਼ਾਉਣ ਦੇ ਲਈ ਉੱਤੇ ਸੇਵਾ ਕਰਦੇ ਨੇਗੇ। ਉਸ ਤੋਂ ਬਾਅਦ ਅੰਗਰੇਜ਼ ਇੱਥੇ ਨਹੀਂ ਰੁਕਦੇ ਹੈਗੇ। ਉਸ ਤੋਂ ਬਾਅਦ ਅੰਗਰੇਜ਼ ਦਰਬਾਰ ਸਾਹਿਬ ਦੇ ਲਵੇ ਇੱਕ ਆਪਣੀ ਬਿਲਡਿੰਗ ਬਣਾਉਂਦੇ ਨੇ, ਜਿਹੜੀ ਕਿ ਜਮਾਂ ਬਿਲਕੁਲ ਚਰਚ ਵਰਗੀ ਹੁੰਦੀ ਆ। ਅਸਲ ਦੇ ਵਿੱਚ ਜਿਵੇਂ ਸਰਕਾਰਾਂ ਆਉਂਦੀਆਂ ਨੇਗੀਆਂ, ਪਹਿਲਾਂ ਛੋਟਾ ਜਿਹਾ ਬਿੱਲ ਲੈ ਕੇ ਆਉਂਦੀਆਂ ਨੇ, ਟੋਂਦੀਆਂ ਨੇਗੀਆਂ ਕਿਸਾਨਾਂ ਨੂੰ ਕਿ ਇਹ ਕਿੰਨੀ ਕੁ ਆਵਾਜ਼ ਕਰਨਗੇ, ਕਿੰਨਾ ਕੁ ਇਹ ਰੌਲਾ ਪਾਉਣਗੇ, ਕਿੰਨੇ ਕੁ ਆਪਣੇ ਹੱਕ ਵਾਸਤੇ ਰੌਲਾ ਪਾਉਣਗੇ। ਜਿਵੇਂ ਲੈਂਡ ਪੂਲਿੰਗ ਇੱਕ ਸਕੀਮ ਲੈ ਕੇ ਆਈ ਸੀਗੀ ਆਮ ਆਦਮੀ ਪਾਰਟੀ, ਹੈ ਨਾ? ਜੇ ਕਿਸਾਨ ਵਿਰੋਧ ਨਾ ਕਰਦੇ ਤਾਂ ਇਹਨਾਂ ਨੇ ਤਾਂ ਲਾਗੂ ਕਰ ਦੇਣੀ ਸੀਗੀ। ਸ਼ਾਇਦ ਇਹਦਾ ਵੀ ਵੱਡਾ ਵਰਜਨ, ਇਹਦਾ ਵੀ ਭੈੜਾ ਵਰਜਨ ਗਾਹਾਂ ਲੈ ਕੇ ਆਉਂਦੇ, ਹਨਾ, ਜੇ ਆਪਾਂ ਹੁਣ ਨਾ ਬੋਲਦੇ ਤਾਂ। ਉਵੇਂ ਹੀ ਅੰਗਰੇਜ਼ਾਂ ਨੇ ਲਵੇ ਇੱਕ ਚਰਚ ਵਰਗੀ ਇੱਕ ਬਿਲਡਿੰਗ ਬਣਾਈ ਸੀਗੀ, ਸਿਰਫ ਇਹ ਟੋਨ ਦੇ ਲਈ ਕਿ ਦੇਖਦੇ ਹਾਂ ਕਿ ਸਿੱਖ ਕਿਵੇਂ ਰਿਐਕਟ ਕਰਦੇ ਨੇਗੇ। ਅੰਗਰੇਜ਼ਾਂ ਨੂੰ ਆਏ ਸੀਗਾ ਕਿ ਅਸੀਂ ਆਹ ਬਿਲਡਿੰਗ ਬਣਾਈ ਹੈਗੀ ਜਮਾਂ ਜਿਹੜੀ ਚਰਚ ਵਰਗੀ ਹੈਗੀ ਤੇ ਹੌਲੀ ਹੌਲੀ ਅਸੀਂ ਦਰਬਾਰ ਸਾਹਿਬ ਦੇ ਉੱਤੇ ਵੀ ਕਬਜ਼ਾ ਕਰ ਲਾਂਗੇ ਆਉਣ ਵਾਲੇ ਟਾਈਮ ਦੇ ਵਿੱਚ। ਉਸ ਤੋਂ ਬਾਅਦ ਉੱਨੀ ਸੌ ਸੰਤਾਲੀ ਦੇ ਵਿੱਚ ਦੇਸ਼ ਆਜ਼ਾਦ ਹੋ ਜਾਂਦਾ। ਆਜ਼ਾਦ ਹੋਣ ਤੋਂ ਬਾਅਦ ਜਿਹੜੀ ਉਹ ਅੰਗਰੇਜ਼ਾਂ ਨੇ ਜਮਾਂ ਚਰਚ ਵਰਗੀ ਇਮਾਰਤ ਬਣਾਈ ਸੀਗੀ, ਸਿੱਖ ਉਹਨੂੰ ਢਾਹ ਦਿੰਦੇ ਨੇਗੇ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹ ਜਿਹੜੀ ਕਹਾਣੀ ਹੈਗੀ, ਇਹ ਸਟੋਰੀ ਹੈ, ਇਨਸੀਡੈਂਟ ਹੈ, ਇਹ ਮੈਂ ਕਿੱਥੋਂ ਲੈ ਕੇ ਆਇਆ। ਅਸਲ ਦੇ ਵਿੱਚ ਸਾਬਕਾ ਗ੍ਰੰਥੀ ਗਿਆਨੀ ਕਿਰਪਾਲ ਸਿੰਘ ਜੀ ਨੇ ਇੱਕ ਕਿਤਾਬ ਲਿਖੀ ਸੀ ਜਿਹਦਾ ਨਾਮ ਸੀਗਾ ਸ਼੍ਰੀ ਹਰਿਮੰਦਰ ਸਾਹਿਬ ਜੀ ਦਾ ਸੁਨਹਿਰਾ ਇਤਿਹਾਸ। ਜੇ ਤੁਸੀਂ ਉਹ ਬੁੱਕ ਦੇ ਵਿੱਚ ਪੜ੍ਹੋਗੇ, ਪੰਨਾ ਨੰਬਰ ਤਿੰਨ ਸੌ ਛਿਆਲੀ ਦੇ ਤੁਹਾਨੂੰ ਇਹ ਇਨਸੀਡੈਂਟ ਦਾ ਪੂਰਾ ਡਿਟੇਲ ਦੇ ਵਿੱਚ ਜ਼ਿਕਰ ਮਿਲ ਜੂਗਾ। ਤੇ ਸੁੰਦਰ ਸਿੰਘ ਮਜੀਠੀਆ ਉੱਨੀ ਸੌ ਵੀਹ ਦੇ ਵਿੱਚ ਜਦੋਂ ਐਸਜੀਪੀਸੀ ਹੋਂਦ ਦੇ ਵਿੱਚ ਆਈ ਸੀਗੀ, ਉਹਦੇ ਪਹਿਲੇ ਪ੍ਰੈਜ਼ੀਡੈਂਟ ਵੀ ਕਹੇ ਜਾਂਦੇ ਨੇਗੇ। ਉਸ ਤੋਂ ਬਾਅਦ ਬਾਬਾ ਖੜਕ ਸਿੰਘ ਜੀ ਪ੍ਰੈਜ਼ੀਡੈਂਟ ਬਣ ਗਏ ਸੀਗੇ। ਅਸਲ ਦੇ ਵਿੱਚ ਸੁੰਦਰ ਸਿੰਘ ਮਜੀਠੀਆ ਨੇ ਇਹ ਕਹਾਣੀ ਦਾ, ਇਹ ਇਨਸੀਡੈਂਟ ਦਾ ਜ਼ਿਕਰ ਕੀਤਾ ਸੀਗਾ ਪ੍ਰੋਫੈਸਰ ਸਾਹਿਬ ਸਿੰਘ ਜੀ ਕੋਲ, ਤੇ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਵੀ ਇੱਕ ਕਿਤਾਬ ਲਿਖੀ ਸੀ, ਉਹਨਾਂ ਨੇ ਆਪਣੀ ਜੀਵਨੀ ਤੇ ਲਿਖੀ ਸੀ, ਆਟੋਬਾਇਓਗ੍ਰਾਫੀ ਲਿਖੀ ਸੀਗੀ। ਉਹਦੇ ਵਿੱਚ ਵੀ ਪੰਨਾ ਨੰਬਰ ਇੱਕ ਸੌ ਇਕਤਾਲੀ ਬਿਆਲੀ ਦੇ ਵਿੱਚ ਇਹ ਇਨਸੀਡੈਂਟ ਦਾ ਜ਼ਿਕਰ ਤੁਹਾਨੂੰ ਮਿਲ ਜੂਗਾ, ਤੁਸੀਂ ਜਾ ਕੇ ਉੱਥੇ ਪੜ੍ਹ ਸਕਦੇ ਹੋ।